ਮਿੱਤਰੋ, ਦਸ ਵੱਜ ਗਏ ਆ ਤੇ ਅੱਜ ਆਪਾਂ ਕੁਕੜੀਆਂ ਨਹੀਂ ਛੱਡੀਆਂ ਬਾਹਰ, ਕਿਉਂਕਿ ਘਰ ਦੇ ਚੱਲੇ ਭੋਗ ਤੇ, ਤੇ ਆਪਾਂ ਵੀ ਸੁਖਮਨੀ ਸਾਹਿਬ ਦੇ ਪਾਠ ਤੇ ਜਾਣਾ। ਤੇ ਜਦੋਂ ਆਏ ਨਾ ਦੁਪਹਿਰੇ ਛੱਡਾਂਗੇ, ਉਦੋਂ ਤੁਹਾਨੂੰ ਦੁਬਾਰਾ ਵੀਡੀਓ ਪਾ ਕੇ ਦੱਸਾਂਗੇ। ਤੇ ਹੁਣ ਖੜ ਅੰਦਰ ਤੁਹਾਨੂੰ ਵਿਖਾਉਣਾ, ਭੀੜ ਜੀ ਭੀੜ ਜੀ ਮਹਿਸੂਸ ਹੋਊਗੀ ਤੁਹਾਨੂੰ ਵੀ ਵੇਖ ਕੇ। ਓਏ ਵੇਖੋ, ਸਾਰੀਆਂ ਇਕੱਠੀਆਂ ਹੋਈਆਂ ਪਈਆਂ। ਵੀ ਕਹਿ ਸਕਦੇ ਆ ਇਹਦੇ ਚ ਪੰਜਾਹ ਕੁ ਕੁਕੜੀ ਹੋਰ ਔਖੀ ਸੌਖੀ ਆ ਸਕਦੀ ਆ। ਆਵੇ ਉਧਰੋਂ ਜੇ ਖਾਲੀ ਆ ਨਾ, ਪਰ ਫਿਰ ਯਾਰ ਜਦੋਂ ਜੇ ਰੱਖਣੀਆਂ ਹੀ ਆਪਾਂ ਅੰਦਰ ਅੰਦਰ ਆ, ਫਿਰ ਕੰਮ ਔਖਾ ਹੋ ਜਾਣਾ। ਤੇ ਆਪਾਂ ਆਂਡੇ ਵੇਖ ਲੈਨੇ, ਕਿਉਂਕਿ ਘਰਦਿਆਂ ਨੇ ਲੈ ਕੇ ਜਾਣੇ ਆ, ਕਿਸੇ ਨੇ ਮੰਗਾਏ ਸੀ। ਲਓ ਜੀ, ਪਾਸੇ ਹੋ ਜਾਓ ਪਾਸੇ, ਕੋਈ ਪੈਰ ਥੱਲੇ ਵੀ ਨਾ ਆ ਜੇ ਆਂਡਾ, ਮੈਨੂੰ ਤਾਂ ਐਵੇਂ ਲੱਗਦਾ। ਪਾਸੇ ਪਾਸੇ ਪਾਸੇ। ਜੇ ਵੇਖ ਲਓ ਆਪਾਂ ਰੱਖਦੇ ਹੀ ਅੰਦਰ ਕੱਲੀਆਂ ਹਨਾ, ਤਾਂ ਕਿਵੇਂ ਵਿਚਾਰੀਆਂ ਰਹਿਣਾ ਸੀ ਇੰਨਾ ਔਖੀਆਂ ਹੋ ਹੋ ਕੇ ਹਨਾ। ਪਹਿਲਾਂ ਚਲੋ ਅੰਦਰ ਹੀ ਰੱਖਦੇ ਰਹੇ, ਨੈੱਟ ਤਾਂ ਆਪਾਂ ਥੋੜਾ ਟਾਈਮ ਹੋਇਆ ਲਾਏ ਨੂੰ। ਮੈਂ ਨਾ ਨੈੱਟ ਵਾਲਾ ਕੰਮ ਯਾਰ ਕਰਨਾ ਚਾਹੀਦਾ। ਹੁਣ ਆਪਣੇ ਤੇ ਲਾ ਲਓ, ਜੇ ਆਪਾਂ ਤੜੇ ਰਵਾਂਗੇ ਤਾਂ ਘਰੇ ਆਪਣਾ ਵੀ।